ਸਮੁੱਚੀ ਮਨੁੱਖਤਾ ਨੂੰ ਤੇ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਵੀ ਸਤਿਗੁਰਾਂ ਨੇ ਆਪਣੇ ਚਰਨ ਮੁਬਾਰਕ ਪਾਏ, ਜਿੱਥੇ ਵੀ ਸਤਿਗੁਰਾਂ ਜੀ ਨੇ ਆਪਣਾ ਪੈਰ ਧਰਿਆ, ਉਹ ਧਰਤੀਆਂ ਸੋਭਨੀਕ ਹੋ ਗਈਆਂ। ਅੱਜ ਵੀ ਗੁਰੂ ਕਾ ਸਿੱਖ ਉਹਨਾਂ ਧਰਤੀਆਂ ਤੇ ਜਾ ਕੇ ਨਤਮਸਤਕ ਹੋ ਕੇ ਆਪਣੇ ਆਪ ਨੂੰ ਵਡਭਾਗਾ ਸਮਝਦਾ। ਸੋ ਮੈਂ ਇਸ ਮਹਾਨ ਸਥਾਨ ਤੋਂ ਹਰ ਸਾਲ ਇਹ ਮਹਾਨ ਨਗਰ ਕੀਰਤਨ ਰੂਪ ਦੇ ਵਿੱਚ ਨਿਕਲਦਾ। ਪਹਿਲਾਂ ਆਪਾਂ ਪੁਰਾਤਨ ਮੇਲੇ ਨੂੰ ਜਲੂਸ ਦੀ ਸ਼ਕਲ ਕਹਿ ਦਿੰਦੇ ਸੀ, ਪਰ ਮੈਂ ਸਮਝਦਾ ਇਹ ਅੱਜ ਇਤਿਹਾਸਕ ਇੱਕ ਜੋੜ ਮੇਲੇ ਦੇ ਰੂਪ ਵਿੱਚ ਬਣ ਗਿਆ। ਕੱਲ੍ਹ ਇੱਥੇ ਅੰਮ੍ਰਿਤ ਸੰਚਾਰ ਵੀ ਹੋਇਆ। 4 ਦਿਨ ਵੱਖ-ਵੱਖ ਨਗਰ ਪੈਦਲ ਪੈਦਲ ਯਾਤਰਾ ਕਰਦੇ ਹੋਏ ਉਹਨਾਂ ਨਗਰਾਂ ਦੇ ਵਿੱਚ ਦੀਵਾਨ ਵੀ ਲੱਗਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਸੰਗਤ ਦੇ ਵਿੱਚ ਹਿੱਸਾ ਲੈਣਾ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਜੋੜ ਮੇਲੇ ਦੇ ਰੂਪ ਵਿੱਚ ਜਾਣਾ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਮੇਲਾ ਨਹੀਂ ਮਨਾਉਣਾ, ਇਹਨੂੰ ਜੋੜ ਦੇ ਰੂਪ 'ਚ ਲਾਉਣਾ ਔਰ ਜੋਈ ਕਰਨੀ। ਸਤਿਗੁਰੂ ਜੀ ਜਿਹੜੇ ਜੁੜੇ ਉਹ ਤਾਂ ਧੰਨਵਾਦ ਦੇ ਪਾਤਰ ਆ, ਤੇ ਸਾਨੂੰ ਵੀ ਆਪਣੇ ਪਵਿੱਤਰ ਸ਼ਬਦ ਦੇ ਨਾਲ, ਖੰਡੇ ਬਾਟੇ ਦੀ ਪੌਲ ਦੇ ਨਾਲ ਜੋੜ। ਇਹੋ ਹੀ ਮੈਂ ਸਮਝਦਾ ਇਸ ਪਵਿੱਤਰ ਸਥਾਨ ਤੋਂ ਇਹ ਨਗਰ ਕੀਰਤਨ ਦਾ ਸੰਕਲਪ ਹੈ। ਸੋ ਮੈਂ ਜਿੱਥੇ ਇੱਥੋਂ ਦੀ ਸਾਰੀ ਗੱਲ ਕਰਦਾ, ਜਿਹੜੇ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਵੀ ਕਰਦੇ ਆ ਤੇ ਗੁਰਸ਼ਬਦ ਨਾਲ ਵੀ ਜੋੜਦੇ ਆ ਤੇ ਅੰਮ੍ਰਿਤ ਦੇ ਨਾਲ ਵੀ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦਿੱਤੀ ਉਹ ਮਰਿਆਦਾ ਦੇ ਨਾਲ ਵੀ ਜੋੜਦੇ ਆ, ਸਾਰੇ ਵਧਾਈ ਦੇ ਪਾਤਰ ਆ। ਪਰ ਲਵਪ੍ਰੀਤ ਸਿੰਘ ਇਹਨਾਂ ਦਾ ਪ੍ਰਧਾਨ ਆ, ਜਿਹੜਾ ਸਾਡਾ ਸਟੇਟ ਸਕੱਤਰ ਵੀ, ਸਾਰੇ ਵਧਾਈ ਦੇ ਪਾਤਰ ਆ। ਤੇ ਮੈਂ ਦੇਖਦਾ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਬਾਬਾ ਜੋਗਿੰਦਰ ਸਿੰਘ ਜੀ ਨੇ, ਹੁਣ ਸਿਹਤ ਕੁਝ ਢਿੱਲੀ ਹੋਣ ਕਰਕੇ ਸਾਡੇ ਬਹੁਤ ਹੀ ਹੋਣਹਾਰ ਜਿਨ੍ਹਾਂ ਨੇ ਪਹਿਲਾਂ ਨੌਕਰੀ ਕੀਤੀ, ਸਰਕਾਰ ਦੀ ਨੌਕਰੀ, ਤੇ ਹੁਣ ਗੁਰੂ ਦੀ ਨੌਕਰੀ ਕਰ ਰਹੇ ਆ। ਤੇ ਜਸ ਸਤਿਗੁਰੂ ਜੀ ਕੀ ਬਖਸ਼ਿਸ਼ ਕਰਦੇ ਆ, ਇਹ ਮਾਸਟਰ ਰਣਧੀਰ ਸਿੰਘ ਜੀ ਦੀ ਸੇਵਾ ਹਿੱਸੇ ਆਈ। ਇਹ ਐਵੇਂ ਨਹੀਂ ਸੇਵਾਵਾਂ ਹਿੱਸੇ ਆਉਂਦੀਆਂ, ਕਠਿਨ ਤਪੱਸਿਆ ਜਿਹੜੇ ਸਰੀਰ ਕਰਦੇ ਆ ਉਹਨਾਂ ਦੇ ਹਿੱਸੇ ਆਉਂਦੀਆਂ। ਇਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਹੁਣ 4 ਦਿਨ ਲਗਾਤਾਰ ਉਸ ਪਵਿੱਤਰ ਧਰਤੀ ਤੇ ਸੰਗਤਾਂ ਨੂੰ ਲੈ ਕੇ ਜਾਣਾ। ਉੱਥੇ ਨਾਲ ਦੀ ਨਾਲ ਸਿੱਖ ਪੰਥ ਦੀ ਮਹਾਨ ਜਥੇਬੰਦੀ ਜਿੰਦਾ ਸ਼ਹੀਦ ਸੰਤ ਸਿਪਾਹੀ, ਜਿਨ੍ਹਾਂ ਦੀ ਬੜੀ ਵੱਡੀ ਘਾਲਣਾ, ਚਾਹੇ ਬਲੂ ਸਟਾਰ ਤੋਂ ਪਹਿਲਾਂ ਦੇਖ ਲੈਣਾ, ਚਾਹੇ ਬਾਅਦ ਵਿੱਚ ਦੇਖ ਲੈਣਾ, ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਮੇਲੇ ਵਾਲੇ ਮਹਾਂਪੁਰਸ਼, ਉਹ ਉਚੇਚੇ ਤੌਰ ਤੇ ਹਰ ਸਾਲ ਇੱਥੋਂ ਨਗਰ ਕੀਰਤਨ ਦੀ ਅਰਦਾਸ ਕਰਕੇ ਆਪ ਵਿਦਾਇਗੀ ਦਿੰਦੇ ਆ। ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਤਲਵੰਡੀ ਰਾਈਆਂ ਵਾਲੇ ਮਹਾਂਪੁਰਖ ਜਿਹੜੇ ਹਰ ਵੇਲੇ ਤਤਪਰ ਰਹਿੰਦੇ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਵਾਜ਼ ਪਵੇ, ਲੰਗਰਾਂ ਦਾ ਪ੍ਰਬੰਧ ਅਤੇ ਆਦਿ ਨਗਰ ਕੀਰਤਨਾਂ ਦਾ ਪ੍ਰਬੰਧ ਕਰਦੇ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਿੱਖ ਪੰਥ ਦੀ ਬਹੁਤ ਵੱਡੀ ਜਥੇਬੰਦੀ, ਜੇ ਜਥੇਬੰਦੀ ਨੇ ਸਾਨੂੰ ਬਹੁਤ ਵੱਡਾ ਮਾਣ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਭੂਰੀਵਾਲ ਸੰਪਰਦਾ ਦੇ ਵਿੱਚੋਂ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਉਹਨਾਂ ਦੇ ਸੈਕੰਡ ਇਨ ਕਮਾਂਡ ਕਹਿ ਲਵਾਂ ਜਿਹੜੇ ਉੱਤਰਾਧਿਕਾਰੀ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਕਿਸੇ ਇਸ ਧਰਤੀ ਦੇ ਉੱਤੇ ਕੋਈ ਇਹੋ ਜਿਹੀ ਧਰਤੀ ਨਹੀਂ ਜਿੱਥੇ ਉਹਨਾਂ ਨੇ ਇਤਿਹਾਸਕ ਸਥਾਨਾਂ ਤੇ ਸੇਵਾ ਨਹੀਂ ਕੀਤੀ। ਆ ਬਾਬਾ ਜੀ ਨੇ ਪਿੱਛੇ ਯਤਨ ਕੀਤਾ, ਪਾਉਂਟਾ ਸਾਹਿਬ ਸਥਾਨ ਜਿਹੜਾ ਆ, ਉਹਦੀ ਬਹੁਤ ਖੂਬਸੂਰਤੀ ਦੇ ਨਾਲ ਤੁਸੀਂ ਕਿਤੇ ਹੁਣ ਅੱਜ ਜਾਓਗੇ, ਦੇਖੋਗੇ ਮਹਾਨ ਕਾਰ ਸੇਵਾ ਚਲਾ ਰਹੇ। ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਕਿਸੇ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਕਰਦੀ ਸੀ, ਅੱਜ ਵੱਡੇ ਪ੍ਰਬੰਧ ਕਰਕੇ ਬੈਠੇ ਆ, ਉਹਨਾਂ ਦਾ ਧੰਨਵਾਦ ਕਰਦਾ। ਸੰਤ ਬਾਬਾ ਬਲਵੀਰ ਸਿੰਘ ਜੀ ਜਿਹੜੇ ਆਪਣੇ ਬਿਰਧ ਆਸ਼ਰਮ ਤੋਂ ਹਰਿਆਣੇ ਤੋਂ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਜਿੰਨੇ ਵੀ ਪੋਲੀਟੀਕਲ ਲੀਡਰ ਸਾਹਿਬਾਨ ਪਹੁੰਚੇ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹੋ ਸਤਿਗੁਰੂ ਜੀ ਨੇ ਸਾਨੂੰ ਸੰਕਲਪ ਬਖਸ਼ਿਸ਼ ਕੀਤਾ ਸੀ। ਧਰਮ ਦੀ ਸਤਿਗੁਰੂ ਜੀ ਨੇ ਆਸਥਾ ਸਿੱਖ ਨੂੰ ਮੋਹਰੇ ਰੱਖੀ, ਫਿਰ ਬਾਕੀ ਕਾਜ ਸਾਰੇ ਪਿੱਛੇ ਰੱਖੇ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਗੁਰੂ ਸਾਹਿਬ ਜੀ, ਤੇਰੇ ਦਰ ਤੇ ਜਾਣ ਵਾਲੇ ਉਹ ਵੀ ਧੰਨ, ਜਿਨ੍ਹਾਂ ਨੇ ਨਾਮ ਜਪਾਉਣਾ ਉਹ ਵੀ ਧੰਨ, ਤੇ ਜਿਹੜੇ ਵੀ ਗੁਰੂ ਦੇ ਸਨਮੁਖ ਹੋ ਗਏ ਉਹ ਵੀ ਸਾਰੇ ਵਧਾਈ ਦੇ ਪਾਤਰ ਬਣ ਗਏ। ਸੋ ਮੈਂ ਸਾਰੀ ਸੰਗਤ ਦਾ ਡੂੰਘਾਈਆਂ ਤੋਂ, ਦਿਲ ਦੀਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਸੰਗਤਾਂ ਦੀ ਅਗਵਾਈ ਇਹ ਨਗਰ ਖੜਿਆਲਾ ਸੈਣੀਆਂ ਕਰਦਾ। ਅੱਜ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਮੈਂ ਕਈ ਵਾਰੀ ਕਹਿੰਦਾ ਹੁੰਦਾ, ਨਗਰ ਵੀ ਧੰਨ ਹੋ ਜਾਂਦੇ ਆ, ਜਿਹੜੇ ਖੜਿਆਲਾ ਸੈਣੀਆਂ ਦਾ ਜ਼ਿਕਰ ਆਉਂਦਾ ਤੇ ਕਹਿੰਦੇ ਜੀ ਜਦੋਂ ਜੋੜ ਮੇਲਾ ਚੱਲਦਾ, ਪਹਿਲਾਂ ਆਪਾਂ ਕਹਿ ਦਿੰਦੇ ਸੀ ਵੀ ਇਹ ਇੱਕ ਰੂਪ ਦੇ ਵਿੱਚ ਉਦੋਂ ਸੰਗਤ ਥੋੜ੍ਹੀ ਹੁੰਦੀ ਸੀ, ਸੰਗ ਜਾਂਦਾ, ਪਰ ਗੁਰੂ ਸਾਹਿਬ ਕਿਰਪਾ ਕਰਨ ਸਾਰੀ ਕਮੇਟੀ ਨੂੰ, ਸਾਰੇ ਪਿੰਡ ਦੇ ਜਿੰਨੇ ਵੀ ਸਾਰੇ ਸਹਿਯੋਗੀ ਤੇ ਜਿਹੜੇ ਬਾਹਰੋਂ ਵੀ ਸਹਿਯੋਗ ਕਰਦੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਪ੍ਰੈਸ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਹੜੇ ਹਰ ਸਾਲ ਇਹ ਜਿੰਨੀ ਕਵਰੇਜ ਹੁੰਦੀ ਆ, ਉਹ ਸਾਰੀ ਕਵਰੇਜ ਕਰਦੇ, ਕਿਉਂਕਿ ਮੀਡੀਆ ਦਾ ਯੁੱਗ ਆ ਤੇ ਮੀਡੀਆ ਦੇ ਵਿੱਚ ਵੀ ਅੱਜ ਸੰਗਤ ਰੂਪੀ ਇਹ ਆਪ ਸੇਵਾ ਵੀ ਕਰਦੇ ਆ ਤੇ ਸੇਵਾ ਨਿਭਾਉਂਦੇ ਵੀ ਆ ਤੇ ਨਾਲ ਮੀਡੀਆ ਦੀ ਵੀ ਸੇਵਾ ਕਰਦੇ ਆ। ਅੰਤ ਤੋਂ ਫੇਰ ਨਗਰ ਦਾ, ਸਾਰੇ ਪ੍ਰਬੰਧਕ ਜਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਵਧਾਈ ਦਿੰਦਾ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।